ਆਹ ਕਤਲ ਬਹੁਤ ਹੀ ਮਾੜਾ ਹੁੰਦਾ, ਕਦੀ ਵੀ ਕਿਸੇ ਵੀ ਇਲਾਕੇ 'ਚ ਨਹੀਂ ਹੋਣਾ ਚਾਹੀਦਾ। ਜਦੋਂ ਇਹ ਕਤਲ ਹੁੰਦਾ ਆ ਤਾਂ ਬਹੁਤ ਸਾਰੇ ਲੋਕ ਪ੍ਰਭਾਵਿਤ ਹੁੰਦੇ ਨੇ, ਬਹੁਤ ਸਾਰੇ ਲੋਕਾਂ ਨੂੰ ਦੁੱਖ ਵੀ ਹੁੰਦਾ ਆ। ਬੇਸ਼ੱਕ ਕਤਲ ਤਾਂ ਹੁੰਦੇ ਹੀ ਰਹਿੰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਲੇਕਿਨ ਇੱਕ ਅਜਿਹਾ ਕਤਲ ਜਦੋਂ ਵਾਪਰਦਾ ਹੈ, ਉਹ ਮਨ ਨੂੰ ਬੜਾ ਦੁਖੀ ਕਰਦਾ। ਉਹ ਇਕੱਲਾ ਕਤਲ ਨਹੀਂ ਹੁੰਦਾ, ਉਹ ਪੂਰੇ ਦੇ ਪੂਰੇ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਜਾਂਦਾ ਤੇ ਬਹੁਤ ਸਾਰੇ ਲੋਕ ਅੰਦਰ ਹੀ ਅੰਦਰ ਦੁਖੀ ਵੀ ਹੋਣ ਲੱਗ ਪੈਂਦੇ ਨੇ। ਤੁਸੀਂ ਵੇਖਿਆ ਹੋਣਾ ਕਿ ਕਈ ਵਾਰਾਂ ਤੁਹਾਡੇ ਇਲਾਕੇ 'ਚ ਜਾਂ ਕਿਸੇ ਇੱਧਰ ਉੱਧਰ ਦੇ ਇਲਾਕੇ ਵਿੱਚ ਜਾਂ ਟੀਵੀ ਤੇ ਜਾਂ ਸੋਸ਼ਲ ਮੀਡੀਆ ਤੇ ਖਬਰ ਆ ਜਾਂਦੀ, ਕਿਸੇ ਬਾਪ ਨੇ ਆਪਣੀ ਧੀ ਮਾਰ ਦਿੱਤੀ। ਕੋਈ ਵੀ ਬਾਪ ਆਪਣੀ ਧੀ ਨਹੀਂ ਮਾਰਨਾ ਚਾਹੁੰਦਾ, ਕਿਉਂਕਿ ਦੁਨੀਆ 'ਚ ਸਭ ਤੋਂ ਵੱਧ ਜੇ ਪਿਆਰ ਤੇ ਸਤਿਕਾਰ ਕਰਦਾ ਨਾ ਕੋਈ ਧੀ ਦਾ, ਉਹਦਾ ਪਿਓ ਹੀ ਹੁੰਦਾ ਆ। ਪਿਓ ਜਿਹੜਾ ਵਾ ਉਹ ਆਪਣੀਆਂ ਸੱਧਰਾਂ ਮਾਰ ਕੇ ਨਿੱਕੀ ਜਿਹੀ ਧੀ ਨੂੰ ਕਿੱਡੇ ਚਾਵਾਂ ਦੇ ਨਾਲ, ਲਾਡਾਂ ਦੇ ਨਾਲ, ਪਿਆਰ ਨਾਲ ਪਾਲਦਾ, ਪੋਸ਼ਦਾ, ਵੱਡਿਆਂ ਕਰਦਾ। ਜਦੋਂ ਉਹ ਨਿੱਕੀ ਜਿਹੀ ਹੁੰਦੀ ਆ, ਉਹ ਉਹਨੂੰ ਹੱਥਾਂ ਨਾਲ ਨਵ੍ਹਾਉਂਦਾ, ਉਹਨੂੰ ਸਾਫ਼ ਕਰਦਾ ਆ, ਆਪਣੀ ਗੋਗੋ ਤੇ ਲੰਮੇ ਪਾ ਕੇ ਥਾਪੜੀਆਂ ਦੇ ਦੇ ਕੇ ਸਵਾਉਂਦਾ ਆ, ਉਹਨੂੰ ਆਪਣੇ ਮੋਢਿਆਂ ਤੇ ਚੁੱਕਦਾ ਆ ਤੇ ਉਹਨੂੰ ਕਹਿੰਦਾ ਕਿ ਦੇਖ, ਦੂਰ ਤੱਕ ਤੇਰੇ ਨਾਨਕੇ ਤੱਕ ਆਉਂਦੇ ਨੇ। ਉਹ ਆਪਣੀ ਧੀ ਨੂੰ ਦੁਨੀਆ ਦਾ ਸਭ ਤੋਂ ਵੱਧ ਪਿਆਰ ਤੇ ਸਤਿਕਾਰ ਦੇਣ ਵਾਲਾ ਮਨੁੱਖ ਸਾਬਤ ਹੁੰਦਾ ਆ। ਭਾਵੇਂ ਉਹਦੇ ਕੋਲ ਪੈਸੇ ਥੋੜ੍ਹੇ ਹੋਣ, ਭਾਵੇਂ ਬਹੁਤੇ ਹੋਣ, ਭਾਵੇਂ ਉਹ ਘੱਟ ਪੜ੍ਹਿਆ ਹੋਵੇ, ਚਾਹੇ ਉਹ ਬਹੁਤਾ ਪੜ੍ਹਿਆ ਹੋਵੇ, ਹਰ ਬਾਪ ਆਪਣੀ ਧੀ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਦਾ। ਇਸੇ ਕਰਕੇ ਹੀ ਚੰਗੀਆਂ ਧੀਆਂ ਜਿਹੜੀਆਂ ਨੇ, ਉਹ ਸਾਰੀ ਉਮਰ ਆਪਣੇ ਪਿਓ ਨੂੰ ਯਾਦ ਕਰਦੀਆਂ ਨੇ, ਪਿਓ ਦੇ ਘਰ 'ਚ ਸੁੱਖ ਲਏ ਨੂੰ ਯਾਦ ਕਰਦੀਆਂ ਨੇ। ਤੇ ਇਹ ਇੱਕ ਬੜਾ ਸੋਹਣਾ ਤੇ ਮਿੱਠਾ ਜਿਹਾ ਰਿਸ਼ਤਾ ਹੁੰਦਾ ਚੰਗੀਆਂ ਧੀਆਂ ਦਾ ਤੇ ਬਾਪ ਦਾ। ਲੇਕਿਨ ਕੁਝ ਕੁ ਧੀਆਂ ਜਿਹੜੀਆਂ ਆਪਣੇ ਬਾਪ ਨੂੰ ਇਹ ਸਮਝਦੀਆਂ ਕਿ ਸਾਡਾ ਬਾਪ ਨੂੰ ਕੁਛ ਗੱਲ ਦਾ ਪਤਾ ਹੀ ਨਹੀਂ, ਉਹ ਕੁਰਾਹੇ ਪੈ ਜਾਂਦੀਆਂ ਨੇ, ਉਹ ਕੁਝ ਬੇਸ਼ਰਮੀ ਦੇ ਰਾਹ ਤੇ ਚੱਲ ਪੈਂਦੀਆਂ ਨੇ ਜਾਂ ਆਪਣੇ ਬਾਬਲ ਦੀ ਪੱਗ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਤਾਂ ਫਿਰ ਪਿਓ ਇੱਕ ਦੋ ਵਾਰੀ ਸਮਝਾਉਂਦਾ ਆ, ਹਰ ਬਾਪ ਸਮਝਾਉਂਦਾ, ਹਰ ਬਾਪ ਆਪਣੀ ਧੀ ਨੂੰ ਚੰਗੇ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕਰਦਾ। ਕਈ ਵਾਰਾਂ ਕਈ ਧੀਆਂ ਨਾ ਮੂੰਹ ਜ਼ੋਰ ਹੋ ਜਾਂਦੀਆਂ ਨੇ, ਉਹ ਪੰਚਾਇਤਾਂ ਦੇ ਵਿੱਚ, ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਬਾਗੀ ਹੋ ਜਾਂਦੀਆਂ ਨੇ। ਤੇ ਪਿਓ ਸੋਚਦਾ ਕਿ ਮੇਰੇ ਪਿਆਰ 'ਚ ਕੀ ਕਮੀ ਰਹਿ ਗਈ ਧੀਏ? ਤੇਰੀ ਮਾਂ ਨੇ ਤੇਰੇ ਲਈ ਇੰਨਾ ਕੁਝ ਕੀਤਾ, ਤੇਰੇ ਲਈ ਤੇਰੇ ਭਰਾਵਾਂ ਨੇ ਇੰਨਾ ਕੁਝ ਕੀਤਾ, ਤੇਰੇ ਲਈ ਮੈਂ ਇੰਨਾ ਕੁਝ ਕੀਤਾ। ਜੇ ਤੈਨੂੰ ਇਸ ਪਿਆਰ ਦੀ ਕਦਰ ਨਹੀਂ ਆ, ਤੇ ਜਿਹੜੇ ਤੂੰ ਪਿਆਰ ਸਮਝਦੀ ਬੈਠੀ ਆ, ਇਹ ਸਾਨੂੰ ਸ਼ੋਭਦਾ ਨਹੀਂ, ਇਹ ਸਾਡੇ ਖਾਨਦਾਨ ਨੂੰ ਚੰਗਾ ਨਹੀਂ ਲੱਗਦਾ। ਅਸੀਂ ਇੱਕ ਇੱਜ਼ਤ ਤੇ ਮਾਣ ਵਾਲੇ ਬੰਦੇ ਆਂ, ਤੂੰ ਇਹਦੇ ਰਸਤਿਆਂ ਤੇ ਨਾ ਚੱਲ। ਤੇ ਕੁਝ ਧੀਆਂ ਤਾਂ ਸਮਝ ਜਾਂਦੀਆਂ ਨੇ, ਗਲਤੀ ਹਰ ਮਨੁੱਖ ਕੋਲੋਂ ਹੋ ਸਕਦੀ ਆ, ਤੇ ਜੇ ਉਹਨੂੰ ਕੋਈ ਸਮਝਾਵੇ ਤਾਂ ਉਹਨੂੰ ਸਮਝ ਵੀ ਲੈਣਾ ਚਾਹੀਦਾ। ਤੇ ਜੇ ਕੋਈ ਧੀ ਸਮਝੇ ਨਾ, ਸਗੋਂ ਉਲਟਾ ਹੋਰ ਵਿਰੋਧ ਕਰੇ, ਹੋਰ ਪੁੱਠੇ ਪਾਸੇ ਜਾਵੇ, ਤੇ ਫਿਰ ਮਾਂ ਬਾਪ ਸਮਝਾ ਸਮਝਾ ਕੇ ਥੱਕਣ ਤੋਂ ਬਾਅਦ ਕਈ ਵਾਰਾਂ ਇਹੋ ਜਿਹਾ ਕਦਮ ਉਠਾ ਲੈਂਦਾ ਆ, ਜਿਹਨੂੰ ਸਾਡੇ ਸਮਾਜ 'ਚ ਕਹਿ ਦਿੰਦੇ ਕਤਲ ਕਰ ਦਿੱਤਾ, ਜਾਂ ਉਹਨਾਂ ਨੇ ਵੱਢ ਦਿੱਤਾ, ਜਾਂ ਉਹਨਾਂ ਨੇ ਮਾਰ ਦਿੱਤਾ, ਕਈ ਤਰ੍ਹਾਂ ਦੇ ਨਾਂ ਦਿੰਦੇ ਨੇ। ਫਿਰ ਇੱਥੇ ਬੰਦਾ ਕੀ ਕਰੂਗਾ? ਜਦੋਂ ਧੀ ਦਾ ਇੱਕ ਸਮਾਂ ਆਉਣਾ, ਉਹਦੇ ਆਨੰਦ ਕਾਰਜ ਹੋਣੇ, ਉਹਦਾ ਵਿਆਹ ਹੋਣਾ, ਉਹਨੇ ਸਮੇਂ ਨਾਲ ਆਪਣੇ ਘਰ ਚਲੇ ਜਾਣਾ ਹੈ। ਅਸੀਂ ਜਿਹਨੂੰ ਪਿਆਰ, ਮੁਹੱਬਤਾਂ ਜਾਂ ਕਈ ਨਾਂ ਦਿੰਦੇ ਆਂ, ਅਸਲ 'ਚ ਉਹਦਾ ਦਿਲ ਨਾਲ ਤੇ ਕੋਈ ਸੰਬੰਧ ਨਹੀਂ ਹੁੰਦਾ, ਉਹਦਾ ਦਿਲ ਨਾਲ ਕੋਈ ਮਤਲਬ ਨਹੀਂ ਹੁੰਦਾ। ਦਿਲ ਤਾਂ ਇੱਕ ਸਿਰਫ ਸਾਡੇ ਸਰੀਰ ਨੂੰ ਪੰਪ ਕਰਦਾ ਆ, ਯਾਨੀ ਕਿ ਖੂਨ ਨੂੰ ਪੰਪ ਕਰਦਾ, ਤੇ ਜਦੋਂ ਖੂਨ ਨੂੰ ਪੰਪ ਕਰਨਾ ਛੱਡ ਦਿੰਦਾ ਤਾਂ ਸਾਡੀ ਮੌਤ ਹੋ ਜਾਂਦੀ। ਨਾ ਇਹ ਸੋਚਦਾ, ਨਾ ਵਿਚਾਰਦਾ। ਸਾਰਾ ਕੰਮ ਜਦੋਂ ਦਿਮਾਗ ਨਾਲ ਹੀ ਚੱਲਣਾ, ਤੇ ਫਿਰ ਸਾਨੂੰ ਕੋਈ ਚੰਗਾ ਸਮਝਾਉਣ ਵਾਲਾ ਹੋਵੇ ਨਾ, ਸਾਨੂੰ ਉਹਦੀ ਵੀ ਸਮਝ ਲੈਣੀ ਚਾਹੀਦੀ ਆ। ਜੇ ਆਪਾਂ ਇੰਜ ਕਰਾਂਗੇ, ਇਹ ਤਾਂ ਫਿਰ ਜੰਗਲ ਰਾਜ ਹੀ ਬਣ ਜਾਊਗਾ ਨਾ। ਫਿਰ ਜੇ ਜੰਗਲਾਂ ਵਾਂਗੂ ਹੋ ਜਾਊਗਾ। ਅੱਜ ਕਿੰਨੇ ਲੋਕ ਨੇ ਜਿਹੜੇ ਇਹੋ ਜਿਹੇ ਕੰਮ ਠਾ ਲੈਂਦੇ ਨੇ, ਤਾਂ ਫਿਰ ਉਹ ਸਾਰੀ ਉਮਰ ਰੋਂਦੇ ਨੇ, ਚਾਹੇ ਉਹ ਧੀ ਹੋਵੇ, ਚਾਹੇ ਪੁੱਤ ਹੋਵੇ। ਕਈ ਲੋਕ ਕਹਿੰਦੇ ਜੀ ਮਨੁੱਖ ਨੂੰ ਆਜ਼ਾਦੀ ਆ, ਉਹਨੂੰ ਆਪਣੇ ਤਰੀਕੇ ਨਾਲ ਜੀ ਲੈਣ ਦੇਣਾ ਚਾਹੀਦਾ। ਹੁਣ ਤੇ ਕਈ ਤਾਂ ਫਿਰ ਇੱਦਾਂ ਦੇ ਵੀ ਹੁੰਦੇ ਨੇ, ਕਈ ਬੱਚੇ ਜਿਹਨਾਂ ਨੂੰ ਤੁਸੀਂ ਕਈ ਤਰ੍ਹਾਂ ਕਈ ਨਾਂ ਦਿੰਦੇ ਹੋ, ਕਈ ਤਾਂ ਮੁੰਡੇ ਵੀ ਇੱਦਾਂ ਦੇ ਹੁੰਦੇ ਨੇ, ਉਹ ਮਾਂ ਬਾਪ ਹੀ ਜਾਣਦਾ ਕਿ ਉਹਨਾਂ ਤੇ ਕੀ ਬੀਤਦੀ ਆ। ਜਿਨ੍ਹਾਂ ਨੂੰ ਕਈ ਲੋਕ ਟੈਂਪੂ ਬੋਲ ਦਿੰਦੇ ਨੇ, ਉਹ ਉਹਨਾਂ ਦੇ ਮਾਂ ਬਾਪ, ਰਿਸ਼ਤੇਦਾਰ, ਭੈਣ ਭਰਾ ਜਾਂ ਪਰਿਵਾਰਕ ਮੈਂਬਰ ਹੀ ਜਾਣਦੇ ਕਿ ਬੇਇੱਜ਼ਤੀ 'ਚ ਕਿੱਦਾਂ ਦੀ ਹੁੰਦੀ ਆ। ਇਸ ਕਰਕੇ ਜਦੋਂ ਕੋਈ ਧੀ ਕਦਮ ਉਠਾਉਂਦੀ ਆ ਨਾ, ਕੋਈ ਬਾਪ ਨਹੀਂ ਚਾਹੁੰਦਾ ਕਿ ਉਹਦਾ ਘਰ ਉੱਜੜ ਜਾਵੇ, ਕੋਈ ਬਾਪ ਨਹੀਂ ਚਾਹੁੰਦਾ ਕਿ ਉਹਦੇ ਖੂਨ ਨਾਲ ਹੱਥ ਰੰਗੇ ਜਾਣ। ਮੈਂ ਆਸ ਕਰਦਾ ਉਹ ਧੀਆਂ ਜੋ ਬੇਸਮਝੀ ਦੇ ਰਸਤੇ ਤੇ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਅਜੇ ਇਹ ਗੱਲ ਦਾ ਅਹਿਸਾਸ ਨਹੀਂ ਆ, ਉਹ ਆਪਣੀ ਮਾਂ ਨੂੰ ਆਪਣੇ ਬਾਪ ਨਾਲ ਬਹਿ ਕੇ ਵਧੀਆ ਤਰੀਕੇ ਨਾਲ ਗੱਲ ਕਰਨ ਕਿ ਪਿਤਾ ਜੀ, ਮਾਤਾ ਜੀ, ਮੇਰੀ ਆਹ ਪ੍ਰੋਬਲਮ ਆ, ਇਹਨੂੰ ਹੱਲ ਕਰ ਦਿੱਤਾ ਜਾਵੇ। ਮਾਂ ਬਾਪ ਹਰ ਮਸਲੇ ਦਾ ਹੱਲ ਕਰ ਦਿੰਦੇ ਨੇ, ਲੇਕਿਨ ਬੇਸ਼ਰਮਪੁਣਾ ਜਿਹੜਾ ਨਾ, ਉਹ ਬਹੁਤ ਮਾੜਾ ਆ, ਕਿਉਂਕਿ ਜਿਹੜੀਆਂ ਧੀਆਂ ਘਰੋਂ ਭੱਜ ਕੇ ਵਿਆਹ ਕਰਾ ਲੈਣ ਨਾ, ਉਹ ਸਾਰੀ ਉਮਰ ਰੋਂਦੀਆਂ ਜੀ। ਉਹਨਾਂ ਨਾ ਤੇ ਉਹ ਪੇਕਿਆਂ ਜੋਗੀਆਂ ਰਹਿੰਦੀਆਂ ਤੇ ਨਾ ਸਹੁਰਿਆਂ ਜੋਗੀਆਂ ਰਹਿੰਦੀਆਂ, ਨਾ ਉਹ ਰਿਸ਼ਤੇਦਾਰਾਂ ਜੋਗੀਆਂ ਰਹਿੰਦੀਆਂ ਤੇ ਨਾ ਸਹੇਲੀਆਂ ਜੋਗੀਆਂ ਰਹਿੰਦੀਆਂ, ਨਾ ਉਹਨਾਂ ਨੂੰ ਸਮਾਜ ਚੰਗੀ ਨਜ਼ਰ ਨਾਲ ਵੇਖਦਾ, ਨਾ ਉਹਨਾਂ ਦੀ ਔਲਾਦ ਨੇ ਉਹਨਾਂ ਨੂੰ ਕਦੀ ਚੰਗੀ ਨਜ਼ਰ ਨਾਲ ਵੇਖਣਾ। ਇਸ ਕਰਕੇ ਕਦੀ ਵੀ ਜ਼ਿੰਦਗੀ 'ਚ ਕਿਸੇ ਦੇ ਕਹਿਣ ਤੇ ਭਾਵੁਕ ਹੋ ਕੇ ਜਾਂ ਕੋਈ ਵੀ ਕਾਰਨ ਹੋਵੇ, ਕਦਮ ਨਹੀਂ ਉਠਾਉਣਾ ਚਾਹੀਦਾ। ਇਹ ਕਦਮ ਇੱਕ ਵਾਰੀ ਉੱਠਿਆ ਪੈਰ ਘਰ ਦੇ ਗੇਟ ਤੋਂ ਬਾਹਰ ਨਿਕਲਿਆ, ਸਮਝ ਲਓ ਕਿ ਜ਼ਿੰਦਗੀ ਤਬਾਹ। ਮੈਂ ਤੁਹਾਡਾ ਆਪਣਾ principal Bachittar Singh Tarsikka ਆਸ ਕਰਦਾ ਹਾਂ ਕਿ ਸਾਡੇ ਬੱਚੇ ਜਿਹੜੇ ਨੇ, ਕਿਉਂਕਿ ਆਪਾਂ ਸਾਰਾ ਇੱਕ ਪਰਿਵਾਰ ਆ, ਤੇ ਸਾਨੂੰ ਆਪਣੇ ਪਰਿਵਾਰ ਨੂੰ ਸਮਝਾਉਣਾ ਚਾਹੀਦਾ, ਦੱਸਣਾ ਚਾਹੀਦਾ ਕਿ ਇੱਜ਼ਤ ਕੀ ਹੁੰਦੀ ਤੇ ਬਦਨਾਮੀ ਕੀ ਹੁੰਦੀ ਹੈ। ਇੱਜ਼ਤ ਦੇ ਨਾਲ ਆਪਾਂ ਬੜੇ ਟੌਰ ਨਾਲ ਬਹਿ ਸਕਦੇ ਹਾਂ, ਬਦਨਾਮੀ ਸਾਡੀਆਂ ਅੱਖਾਂ ਹਮੇਸ਼ਾ ਨੀਵੀਆਂ ਰਹਿਣਗੀਆਂ ਤੇ ਸਾਨੂੰ ਹਰ ਕੋਈ ਟਿੱਚਰਾਂ ਮਜ਼ਾਕ ਕਰੂਗਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ, ਹਰ ਇੱਕ ਦਾ ਧੀ ਪੁੱਤ ਇੱਜ਼ਤ ਵਾਲਾ ਤੇ ਮਾਣ ਸਨਮਾਨ ਵਾਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।